ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ, ਰੱਬ ਅੱਗੇ ਦੁਆ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅ, ਤਾਂ ਦੋਸਤੋ, ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, P B C Punjab YouTube, sorry, Facebook ਤੇ Instagram, P B C Punjabi YouTube ਤੇ ਤੁਹਾਡਾ ਅਖਬਾਰ YouTube, Facebook, Instagram, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਅਤੇ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਬੈਲ ਆਈਕਨ ਦਾ ਬਟਨ ਹੈ ਜਿਹੜਾ, ਉਹ ਜ਼ਰੂਰ ਦੱਬੋ। ਤੁਹਾਡਾ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ, ਤੁਹਾਡਾ ਇੱਕ ਚੱਕਿਆ ਕਦਮ ਸਾਡੇ ਅ, ਲਈ ਜਿਹੜਾ ਹੈਗਾ ਉਹ ਕਰੋੜਾਂ ਦਾ ਕੰਮ ਕਰੇਗਾ। ਅ, ਤਾਂ ਦੋਸਤੋ, ਹੁਣ ਜਿਹੜੀ ਤਾਜ਼ੀ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਇਹ ਬਰਨਾਲਾ ਦੀ ਟਰੱਕ ਯੂਨੀਅਨ ਦੇ ਨਾਲ ਬਣਿਆ ਹੋਇਆ ਮਸਲਾ ਹੈ, ਜਿਸ ਦੇ ਵਿੱਚ ਬਰਨਾਲਾ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਨ੍ਹਾਂ ਦੇ ਵੱਲੋਂ ਅ, ਦੋਸ਼ ਲਾਏ ਗਏ ਹਨ ਕਿ ਬਰਨਾਲਾ ਤੋਂ ਟਰੱਕ ਯੂਨੀਅਨ ਦੇ ਪ੍ਰਧਾਨ ਹੈਗੇ ਜਿਹੜੇ ਹਰਦੀਪ ਸਿੰਘ ਸਿੱਧੂ, ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੈਗੇ ਆ ਤੇ ਬਰਨਾਲਾ ਅ, ਦੇ ਸਾਬਕਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਸੰਗਰੂਰ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਦੇ ਕਾਫੀ ਕਰੀਬੀ ਹੈ, ਉਹਨਾਂ ਦੇ ਵੱਲੋਂ ਟਰੱਕ ਯੂਨੀਅਨ ਦੀ ਅੱਧਾ ਏਕੜ ਤੋਂ ਵੱਧ ਜਗ੍ਹਾ, ਜੋ ਕਿ ਰਾਏਕੋਟ ਰੋਡ ਤੇ ਓਸਵਾਲ ਕਲੋਨੀ ਦੇ ਬਿਲਕੁਲ ਸਾਹਮਣੇ ਪਈ ਸੀ, ਜਿੱਥੇ ਕਿ ਟਰੱਕ ਯੂਨੀਅਨ ਦਾ ਕੰਡਾ ਲੱਗਿਆ ਹੋਇਆ ਸੀਗਾ, ਅ, ਅ, ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜੋ ਐਮਐਲਏ ਬਰਨਾਲਾ ਦੇ, ਉਹਨਾਂ ਦੇ ਕਹੇ ਮੁਤਾਬਕ ਜਿਸ ਜਗ੍ਹਾ ਦੀ ਕੀਮਤ ਅੱਜ ਕਰੋੜਾਂ ਰੁਪਏ ਹੈਗੀ ਹੈ, ਉਸ ਨੂੰ ਮਹਿਜ ਪੈਂਹਠ ਸੌ ਰੁਪਏ ਅ, ਪਟਾਨਾਮਾ ਠੇਕੇ ਤੇ ਜਿਹੜਾ ਵੀਹ ਸਾਲਾਂ ਲਈ ਦੇ ਵੀਹ ਸਾਲਾਂ ਦੇ ਲਈ ਇੱਕ ਮਹਿਲਾ ਨੂੰ ਹੈ ਜਿਹੜਾ ਦੇ ਦਿੱਤਾ ਗਿਆ ਹੈਗਾ। ਇਸ ਪੂਰੇ ਮਾਮਲੇ ਦੇ ਵਿੱਚ ਅ, ਜੋ ਕਾਲਾ ਢਿੱਲੋਂ ਹੈਗੇ ਆ, ਉਹਨਾਂ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦੇ ਹੋਏ ਇਹ ਦੋਸ਼ ਲਾਏ ਹਨ ਅ, ਕਿ ਬਰਨਾਲਾ ਦੀ ਅ, ਟਰੱਕ ਯੂਨੀਅਨ ਜਿਸ ਤੇ ਸੱਤਾ ਧਿਰ ਕਾਬਜ ਹੈਗੀ ਹੈ, ਉਸ ਦੇ ਪ੍ਰਧਾਨ ਨੇ ਜਿਹੜੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਬਰਨਾਲਾ ਦੇ ਸ਼੍ਰੀ ਗੁਰੂ ਰਵਿਦਾਸ ਚੌਂਕ, ਆਈਟੀਆਈ ਚੌਂਕ ਹੈ ਜਿਹੜਾ, ਉਸ ਤੋਂ ਬਰਨਾਲਾ ਰਾਏਕੋਟ ਰੋਡ ਤੇ ਓਸਵਾਲ ਟਾਊਨਸ਼ਿਪ ਦੇ ਬਿਲਕੁਲ ਸਾਹਮਣੇ ਅ, ਟਰੱਕ ਯੂਨੀਅਨ ਦਾ ਇੱਕ ਧਰਮਕੰਡਾ ਵੀ ਜਿਸ ਦੇ ਵਿੱਚ ਲੱਗਿਆ ਹੋਇਆ ਸੀ, ਅ, ਉਹ ਜਗ੍ਹਾ ਹੈ ਜਿਹੜੀ ਉਹ ਮਹਿਜ ਪੈਂਹਠ ਸੌ ਰੁਪਏ ਅ, ਪਟਾਨਾਮਾ ਵੀਹ ਸਾਲਾਂ ਦੇ ਲਈ ਇੱਕ ਮਹਿਲਾ ਨੂੰ ਦੇ ਦਿੱਤੀ ਗਈ ਹੈ। ਇਸ ਮੌਕੇ ਅ, ਬਰਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜਿਹੜੇ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਟਰੱਕ ਆਪਰੇਟਰਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਅ, ਕਿ ਯੂਨੀਅਨ ਤੇ ਕਾਬਜ ਸੱਤਾਧਾਰੀ ਧਿਰ ਦੇ ਵੱਲੋਂ ਜਗ੍ਹਾ ਆਪਣੇ ਚਹੇਤਿਆਂ ਨੂੰ ਵੇਚਣ ਦੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਦੀ ਮੰਗ ਹੈ ਜਿਹੜੀ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਕੀਤੀ ਗਈ ਸੀ। ਪਰ ਇਸ ਮੌਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਇਹ ਵੀ ਕਹਿਣਾ ਹੈਗਾ ਕਿ ਉਸ ਤੋਂ ਪਹਿਲਾਂ ਹੀ ਇਸ ਦਾ ਪਟਾਨਾਮਾ ਜਿਹੜੀ ਜਗ੍ਹਾ ਦਾ ਉਹ ਅ, ਜੋ ਕਾਬਜ਼ ਧਿਰ ਸ- ਹੈਗੀ ਹੈ ਟਰੱਕ ਯੂਨੀਅਨ ਤੇ, ਉਹਨਾਂ ਦੇ ਵੱਲੋਂ ਮਹਿਲਾ ਦੇ ਨਾਮ ਕਰਵਾ ਦਿੱਤਾ ਗਿਆ ਸੀ। ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜਿਹੜੇ, ਉਹਨਾਂ ਦੇ ਵੱਲੋਂ ਇਹ ਅ, ਪ੍ਰਸ਼ਨ ਹੈ ਜਿਹੜਾ ਉਹ ਅ, ਸੱਤਾਧਾਰੀ ਅ, ਜੋ ਪਾਰਟੀ ਹੈ ਉਸ ਤੇ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਕਰੋੜਾਂ ਰੁਪਏ ਦੀ ਜਗ੍ਹਾ ਹੈ ਜਿਹੜੀ ਉਹ ਮਹਿਜ ਪੈਂਹਠ ਸੌ ਰੁਪਏ ਅ, ਜੋ ਵੀਹ ਸਾਲਾਂ ਦਾ ਪਟਾ ਹੈ ਜਿਹੜਾ ਮਹਿਲਾ ਨੂੰ ਦੇ ਦਿੱਤਾ ਗਿਆ ਤੇ ਕਰੋੜਾਂ ਰੁਪਏ ਦੀ ਜ਼ਮੀਨ ਹੈ ਜਿਹੜੀ ਖੁਰਦ-ਬੁਰਦ ਕਰਨ ਦੇ ਦੋਸ਼ ਹੈ ਜਿਹੜੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵੱਲੋਂ ਲਗਾਏ ਗਏ ਹੈਗੇ। ਉਧਰ ਇਸ ਪੂਰੇ ਮਾਮਲੇ ਦੇ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਇਹ ਵੀ ਕਹਿਣਾ ਹੈਗਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਚੁੱਪ ਨਹੀਂ ਬੈਠਣਗੇ ਤੇ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਹੈ ਜਿਹੜਾ ਉਹ ਵਿੱਢਿਆ ਜਾਵੇਗਾ। ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਦੋਂ ਵੀ ਵਿਧਾਨ ਸਭਾ ਦਾ ਸੈਸ਼ਨ ਹੋਵੇਗਾ, ਉਹ ਤੋਂ ਤਾਂ ਆਵਾਜ਼ ਉਹ ਇਸ ਮਾਮਲੇ 'ਚ ਜ਼ਰੂਰ ਚੱਕਣਗੇ ਹੀ ਚੱਕਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਜੋ ਇਸ ਵਕਤ ਉਹ ਚੰਡੀਗੜ੍ਹ ਦੇ ਵਿੱਚ ਹਨ ਅਤੇ ਵਾਪਸ ਆ ਕੇ ਉਹ ਵੱਡੇ ਪੱਧਰ ਤੇ ਇਸ ਦਾ ਸੰਘਰਸ਼ ਹੈ ਜਿਹੜਾ ਵੱਡੇ ਪੱਧਰ ਤੇ ਵਿੱਢਣਗੇ। ਦੂਜੇ ਪਾਸੇ ਜਦੋਂ ਸਾਡੇ ਚੈਨਲ ਨੇ ਇਸ ਮਾਮਲੇ ਦੇ ਵਿੱਚ ਟਰੱਕ ਯੂਨੀਅਨ ਬਰਨਾਲਾ ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਹਰਦੀਪ ਸਿੰਘ ਸਿੱਧੂ ਹੈ ਜਿਹੜੇ, ਉਹਨਾਂ ਨਾਲ ਕੀਤੀ, ਤਾਂ ਉਹਨਾਂ ਇਸ ਪੂਰੇ ਮਾਮਲੇ ਦੇ ਵਿੱਚ ਜੋ ਦੋਸ਼ ਹੈ ਜਿਹੜੇ ਨਕਾਰੇ ਹੈਗੇ ਆ। ਉਹਨਾਂ ਦਾ ਕਹਿਣਾ ਹੈਗਾ ਕਿ ਜੋ ਟਰੱਕ ਯੂਨੀਅਨ ਦੀ ਜਗ੍ਹਾ ਹੈਗੀ ਹੈ, ਉਸ ਨੂੰ ਪੈਟਰੋਲ ਪੰਪ ਬਣਾਉਣ ਦੇ ਲਈ ਲੀਜ਼ ਤੇ ਜੋ ਚੌਦਾਂ ਛੇ ਦੋ ਹਜ਼ਾਰ ਪੱਚੀ ਨੂੰ ਪਟਾਨਾਮਾ ਲਿਖ ਕੇ ਦਿੱਤਾ ਗਿਆ ਸੀ। ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਬਰਨਾਲਾ ਦੇ ਰਾਏਕੋਟ ਰੋਡ ਤੇ ਸਥਿਤ ਇੱਕ ਫ੍ਰੀ ਹਸਪੀਟਲ ਜੋ ਕਿਹਾ ਜਾਂਦਾ ਹੈ, ਉਸ ਦੇ ਵੱਲੋਂ ਵੀ ਸੇਮ ਪਟਾਨਾਮਾ ਜਿਹੜਾ ਲਿਖ ਕੇ ਦਿੱਤਾ ਗਿਆ ਸੀਗਾ, ਲੇਕਿਨ ਜੋ ਪੰਪ ਉੱਥੇ ਜੋ ਲੱਗਣਾ ਸੀਗਾ, ਲੇਕਿਨ ਉਸ ਤੋਂ ਦੋ ਦਿਨ ਬਾਅਦ ਹੀ ਸੋਲਾਂ ਤਰੀਕ ਨੂੰ ਜਿਹੜਾ ਪਟਾਨਾਮਾ ਹੈਗਾ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਨੇ ਜੀ ਉਹ ਸਾਨੂੰ ਹਰਦੀਪ ਸਿੰਘ ਸਿੱਧੂ ਹੈ ਜਿਹੜੇ ਉਹਨਾਂ ਨੇ ਭੇਜ ਦਿੱਤੀਆਂ ਨੇ ਤੇ ਇਸ ਖਬਰ ਦੇ ਵਿੱਚ ਤੁਹਾਨੂੰ ਅਸੀਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਜ਼ਰੂਰ ਦਿਖਾਵਾਂਗੇ। ਇਸ ਮੌਕੇ ਉਹਨਾਂ ਦਾ ਨਾਲ ਇਹ ਵੀ ਕਹਿਣਾ ਹੈਗਾ ਕਿ ਹਰਦੀਪ ਸਿੰਘ ਸਿੱਧੂ ਹੈ ਜਿਹੜੇ ਮੌਜੂਦਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਸ ਜਗ੍ਹਾ ਦਾ ਪਟਾਨਾਮਾ ਜਿਹੜਾ ਉਹ ਕੈਂਸਲ ਕਰਵਾ ਦਿੱਤਾ ਗਿਆ ਹੈਗਾ ਤੇ ਇਸ ਵਕਤ ਉਸ ਜਗ੍ਹਾ ਦੀ ਮਾਲਕੀ ਹੈ ਜਿਹੜੀ ਉਹ ਬਰਨਾਲਾ ਟਰੱਕ ਯੂਨੀਅਨ ਦੇ ਕੋਲ ਹੈ। ਅਤੇ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਇਸ ਇੱਥੇ ਜਿਹੜਾ ਪੰਪ ਲੱਗਣਾ ਸੀਗਾ, ਉਸ ਦੇ ਨਾਲ ਟਰੱਕ ਯੂਨੀਅਨ ਨੂੰ ਕਾਫੀ ਫਾਇਦੇ ਹੋਣੇ ਸੀਗੇ, ਜਿਸ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਮਹੀਨਾ ਦਾ ਕਿਰਾਇਆ ਜਿਹੜਾ ਟਰੱਕ ਯੂਨੀਅਨ ਨੂੰ ਆਉਣਾ ਸੀਗਾ ਅਤੇ ਇੱਥੇ ਜੋ ਪੰਪ ਲੱਗਣਾ ਸੀਗਾ ਉਸ ਦੇ ਵਿੱਚ ਜੋ ਟਰੱਕ ਯੂਨੀਅਨ ਬਰਨਾਲਾ ਦੇ ਟਰੱਕ ਸੀ ਉਹਨਾਂ ਨੂੰ ਇੱਕ ਰੁਪਏ ਪ੍ਰਤੀ ਲੀਟਰ ਡੀਜ਼ਲ ਸਸਤਾ ਮਿਲਣਾ ਸੀਗਾ ਅਤੇ ਪੱਚੀ ਫੀਸਦੀ ਹਿੱਸੇਦਾਰੀ ਹੈ ਜਿਹੜੀ ਉਹ ਵੀ ਪੈਟਰੋਲ ਪੰਪ ਦੇ ਵਿੱਚ ਟਰੱਕ ਯੂਨੀਅਨ ਦੀ ਹੋਣੀ ਸੀ, ਜਿਸ ਕਾਰਨ ਇਹ ਪਟਾਨਾਮਾ ਲਿਖਿਆ ਗਿਆ ਸੀ। ਇਸ ਮੌਕੇ ਨਾਲ ਹਰਦੀਪ ਸਿੰਘ ਸਿੱਧੂ ਦਾ ਇਹ ਵੀ ਕਹਿਣਾ ਹੈਗਾ ਕਿ ਉਹ ਪਟਾਨਾਮਾ ਜਿਹੜਾ ਉਹ ਜੋ ਚੌਦਾਂ ਛੇ ਨੂੰ ਬਣਵਾਇਆ ਗਿਆ ਸੀਗਾ, ਚੌਦਾਂ ਛੇ ਦੋ ਹਜ਼ਾਰ ਪੱਚੀ ਨੂੰ, ਸੋਲਾਂ ਛੇ ਦੋ ਹਜ਼ਾਰ ਪੱਚੀ ਨੂੰ ਕੈਂਸਲ ਕਰਵਾ ਦਿੱਤਾ ਗਿਆ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਵਾਪਸ ਆਉਣ ਤੋਂ ਹੀ ਪਤਾ ਲੱਗ ਸਕੇਗਾ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਇੱਕ ਵਾਰ ਫੇਰ ਬੇਨਤੀ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਇਹਨਾਂ ਨੂੰ ਜ਼ਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ। ਧੰਨਵਾਦ ਜੀ।